ਇਸ ਚਿਹਰੇ ਨੂੰ ਤੁਸੀਂ ਜਾਣਦੇ ਹੋਣੇ ਆ, ਸਰਬਜੀਤ ਸਿੰਘ ਬੈਂਕਾ, ਤੇ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਵੀਰ ਹੋਣੀ ਇੱਥੇ ਕੰਮ ਕਰਦੇ, ਸੇਵਾ ਨਿਭਾ ਰਹੇ ਆ। ਤੇ ਵੀਰ ਨੂੰ ਟਰੋਲ ਵੀ ਕੀਤਾ ਜਾ ਰਿਹਾ। ਉਹ ਤੁਹਾਡਾ ਇੱਕ ਬਿਆਨ ਸੀ ਵੀਰ ਜੀ, ਉਹ ਜਿਹੜਾ ਤੁਸੀਂ ਚਲੋ ਆਪਣੀ ਸਫਾਈ ਦਿੰਦੇ ਸੀ, ਉਹ ਵਿੱਚੋਂ ਕੱਟ ਵੱਢ ਕੇ, ਵਿੱਚੋਂ ਜਿੱਦਾਂ ਤੁਹਾਡੇ ਨਹੀਂ ਜਿਹੜੀਆਂ ਕੰਮ ਦੀਆਂ ਚੀਜ਼ਾਂ ਸੀ ਜਾਂ ਅਗਲਿਆਂ ਦੇ ਨਹੀਂ ਸੀ, ਉਹ ਵਿੱਚੋਂ ਕੱਟ ਵੱਢ ਕੇ ਤੇ ਚਲਾਇਆ ਜਾ ਰਿਹਾ, ਇਸ ਵੇਲੇ ਟਰੋਲ ਕੀਤਾ ਜਾ ਰਿਹਾ ਤੁਹਾਨੂੰ। ਤੇ ਰਜਿੰਦਰ ਤਲਵੰਡੀ ਤੇ ਆਪਣੇ ਚਮਕੌਰ ਸਿੰਘ, ਉਹਨਾਂ ਉੱਤੇ ਪਹਿਲਾਂ ਹੀ ਪਰਚਾ ਹੋ ਚੁੱਕਿਆ। ਤੇ ਹੁਣ ਜਿੱਦਾਂ ਮਤਲਬ ਇਹ ਵਾਰੀ-ਵਾਰੀ ਇਹ ਕਾਹਤੇ ਏਦਾਂ ਟਰੋਲ ਕਰਕੇ ਕਾਹਤੇ ਬੁਲਾਰਿਆਂ ਦੀ ਏਦਾਂ ਹਵਾ ਇਸ ਹਿਸਾਬ ਨਾਲ ਬਣਾਈ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਸਾਡੇ ਬਿਆਨ ਵਾ ਨਾ ਜੀ, ਇਹ ਉਹਨਾਂ ਦੀਆਂ ਚੀਕਾਂ ਨੇ। ਉਹਨਾਂ ਨੂੰ ਇਹ ਚੀਜ਼ ਦੀ ਸ਼ਰਮ ਆਉਣੀ ਚਾਹੀਦੀ ਆ ਕਿ ਅਸੀਂ ਕਰ ਕੀ ਰਹੇ ਆਂ, ਕਿਹੜੀਆਂ ਕਰਤੂਤਾਂ ਕਰ ਰਹੇ ਆਂ। ਉਹਨਾਂ ਦੀਆਂ ਹੁਣ ਚੀਕਾਂ ਨਿਕਲੀਆਂ ਪਈਆਂ ਕਿ ਕਿਉਂਕਿ ਅਸੀਂ ਸੱਚ ਤੇ ਹੱਕ ਦੀ ਗੱਲ ਕਰਨੀ ਆ। ਤੇ ਉਹ ਜਿਹੜੇ ਟੁੱਕੜ ਬੋਚ ਆ ਨਾ, ਚੰਦ ਚੰਦ ਛਿੱਲੜਾਂ ਤੇ ਵਿਕਣ ਵਾਲੇ, ਉਹ ਕੱਟ ਕੱਟ ਕੇ ਪੀਸ ਤੇ ਉਹ ਪਾਉਣਗੇ। ਜਨਤਾ ਨੂੰ ਵੀ ਪਤਾ। ਤੇ ਮੈਂ ਜਿਹੜੇ ਨਾ ਕਰ ਰਹੇ ਆ ਨਾ, ਟਰੋਲ ਕਰ ਰਹੇ ਆ, ਇੱਕ ਵਾਰ ਉਹਨਾਂ ਨੂੰ ਮੈਂ ਆਹਨਾ ਕਿ ਆਪਣੇ ਥੋੜ੍ਹਾ ਜਿਹਾ ਕਮੈਂਟ ਸੈਕਸ਼ਨ ਜਾ ਕੇ ਉਹਦੇ ਵਿੱਚ ਕਮੈਂਟ ਤੇ ਪੜ੍ਹ ਲੈਣ ਕਿ ਉੱਥੇ ਜਨਤਾ ਕਮੈਂਟ ਕੀ ਕਰ ਰਹੀ ਆ। ਸੰਗਤ ਨੂੰ ਸਾਰਾ ਪਤਾ। ਮੈਂ ਤੇ ਉਹਨਾਂ ਨੂੰ ਨਾ, ਕੱਲ੍ਹ ਮੇਰੇ ਅੱਗੇ ਆ ਗਈ ਉਹ ਵੀਡੀਓ ਤੇ ਮੈਂ ਥੱਲੇ ਲਿਖਿਆ ਪਲੀਜ਼ ਸ਼ੇਅਰ। ਉਹਨਾਂ ਨੂੰ ਕਮੈਂਟ ਕੀਤਾ ਕਿ ਇਹਨਾਂ ਨੂੰ ਹੋਰ ਸ਼ੇਅਰ ਕੀਤਾ ਜਾਵੇ ਵੱਧ ਤੋਂ ਵੱਧ, ਤਾਂ ਜੋ ਉਹਨਾਂ ਦੀਆਂ ਚੀਕਾਂ ਹੋਰ, ਕਿਉਂਕਿ ਉਹਨਾਂ ਦੀਆਂ ਮਾਵਾਂ ਭੈਣਾਂ ਇਹ ਸੋਚਦੀਆਂ ਹੋਣਗੀਆਂ ਕਿ ਅਸੀਂ ਕਿਹੋ ਜਿਹੇ ਨਪੁੱਤੇ ਜੰਮਤੇ ਆ ਕਿ ਲਾਹਨਤਾਂ ਲੈਣ ਵਾਸਤੇ ਹੀ ਜੰਮੇ ਅਸੀਂ, ਹੈਨਾ? ਤੇ ਉਹ ਹੁਣ ਲਾਹਨਤਾਂ ਲੈਣ ਵਾਸਤੇ ਪੈਦਾ ਹੋਏ ਆ ਉਹ, ਉਹਨਾਂ ਦਾ ਸਾਨੂੰ ਕੋਈ ਅਸਰ ਨਹੀਂ ਹੁੰਦਾ ਇਹੋ ਜਿਹੀਆਂ ਚੀਜ਼ਾਂ ਦਾ। ਗੁਰੂ ਪਾਤਸ਼ਾਹ, ਸਤਿਗੁਰ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਹੈ, ਪੰਥ ਇੱਕ ਡੋਰੀ ਦੇ ਵਿੱਚ ਇੱਕ ਮਾਲਾ 'ਚ ਪਰੋਇਆ ਜਾ ਰਿਹਾ, ਸਾਨੂੰ ਬੜੀ ਖੁਸ਼ੀ ਆ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਜਦੋਂ ਆਏ ਆ ਤੇ ਜਿਹੜੇ ਇਹ ਪੰਥਕ ਲਾਣਾ ਹੈ ਨਾ, ਬਣਿਆ ਫਿਰਦਾ ਆਪਣੇ ਆਪ ਨੂੰ, ਜਾਂ ਜਿਨ੍ਹਾਂ ਨੇ ਨਕਾਬ ਜਿਹੇ ਪਾਏ ਹੋਏ ਸੀ ਤੇ ਥੱਲੇ ਉਹਨਾਂ ਦੀਆਂ ਖਾਕੀ ਨਿੱਕਰਾਂ, ਉਹ ਹੁਣ ਦਿਸ ਰਹੀਆਂ ਸੀ, ਭਾਈ ਸਾਹਿਬ ਨੇ ਆ ਕੇ ਉਹ ਪੂਰੀਆਂ ਕਰਤੀਆਂ ਤੇ ਹੁਣ ਉਹ ਜੱਗ ਜ਼ਾਹਰ ਹੋ ਗਈਆਂ। ਤੇ ਉਸੇ ਵਾਸਤੇ ਹੀ ਉਹ ਲੱਗੇ ਹੋਏ, ਉਹਨਾਂ ਦਾ ਕੋਈ ਜ਼ਿਆਦਾ ਨਹੀਂ ਵਿਚਾਰੇ, ਉਹਨਾਂ ਦਾ ਢਿੱਡ ਹੌਲਾ ਹੋ ਜਾਂਦਾ ਗਾਲਾਂ ਗੂਲਾਂ ਲੈ ਕੇ। ਕਈ ਪੈਦਾ ਹੋਏ ਹੁੰਦੇ ਆ ਨਾ, ਉਹਨਾਂ ਦੀ ਖੁਰਾਕ ਆ ਗਾਲਾਂ।
ਪਰ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਆ ਵੀ ਸਾਡਾ ਕੈਂਡੀਡੇਟ ਚੰਗਾ ਹੀ ਬੜਾ, ਇਹ ਨਸ਼ੇ ਬੰਦ ਕਰਾਊਗਾ। ਆਪਣੇ ਸਿਸੋਦੀਆ ਦੂਜੇ ਆਪਣੇ ਉਹਨਾਂ ਦੇ ਉੱਥੋਂ ਦਿੱਲੀ ਵਾਲੇ ਲੀਡਰ ਵੀ ਕਰੀ ਜਾਂਦੇ, ਬਿਆਨ ਦੇਈ ਜਾਂਦੇ ਵੀ ਇਹ ਇੱਥੋਂ ਨਸ਼ੇ ਤਰਨ ਤਾਰਨ ਵਿੱਚੋਂ ਖਤਮ ਕਰਾਊਗਾ।
ਬਿਲਕੁਲ ਉਹ ਖਤਮ ਕਰਾਊਗਾ ਜੀ। ਉਹ ਜਿੰਨਾ ਨਸ਼ਾ ਇਕੱਠਾ ਕੀਤਾ, ਉਹ ਬੱਚਿਆਂ ਦੀਆਂ ਨਾੜਾਂ 'ਚ ਦੇਊਗਾ ਤੇ ਫੇਰ ਖਤਮ ਹੋਊਗਾ। ਹੁਣ ਇਹ ਜਿਹੜਾ ਸਿਸੋਦੀਆ ਸੀ ਲੁਟੇਰਾ, ਉਹਦੇ ਤੁਸੀਂ ਬਿਆਨ 2022 ਦਾ ਵੇਖੋ, ਉਹ ਕਹਿ ਰਿਹਾ ਹੈ ਕਿ ਤੁਸੀਂ ਜੇ ਤੇ ਪੰਜਾਬ ਨੂੰ ਖੁਸ਼ਹਾਲ ਬਣਾਉਣਾ, ਨਸ਼ਿਆਂ ਨੂੰ ਠੱਲ੍ਹ ਪਾਉਣੀ ਆ, ਮਜੀਠੀਆ ਦਾ ਸੱਜੀ ਬਾਂਹ ਤੋੜਨੀ ਆ, ਤੇ ਹਰਮੀਤ ਜਿਹੜਾ ਏ, ਇਹਦੇ ਵਰਗਾ ਕਰਪਟ ਬੰਦਾ ਕੋਈ ਨਾ, ਇਹਨੂੰ ਕੋਈ ਵੋਟ ਨਾ ਪਾਇਓ। ਤੇ ਹੁਣ ਉਹਨਾਂ ਨੇ ਵਾਸ਼ਿੰਗ ਮਸ਼ੀਨ ਦੇ ਵਿੱਚ ਪਾਇਆ, ਵਿੱਚ ਪਤਾ ਨਹੀਂ ਕਿਹੜੀ ਜੜੀ ਬੂਟੀ ਤੇ ਕਿਹੜੀ ਉਹਨਾਂ ਨੇ ਸਰਫ ਪਾਈ ਆ ਤੇ ਦੁੱਧ ਧੋਤਾ ਇਨਕਲਾਬੀ ਯੋਧਾ ਬਣਾ ਕੇ ਤੇ ਦੇਤਾ। ਮੈਨੂੰ ਤੇ ਲੱਗਦਾ ਕੋਈ ਕਰੋੜਾਂ ਵਾਲਾ ਕੋਈ ਉਹਨਾਂ ਨੇ ਸ਼ੈਂਪੂ ਸ਼ੂੰਪੂ ਯੂਜ਼ ਕੀਤਾ ਏ ਤੇ ਜਿਹਦੇ ਨਾਲ ਉਹ ਨਿਕਲ ਕੇ ਧੁੱਪ ਕੇ ਤੇ ਅੱਜ ਇਨਕਲਾਬੀ ਬਣ ਕੇ ਬਾਹਰ ਆ ਗਿਆ। ਮੈਨੂੰ ਤੇ ਇਹ ਕਹਿੰਦਿਆਂ ਵੀ ਸ਼ਰਮ ਆਉਂਦੀ ਆ ਕਿ ਇਹ ਰੋਟੀ ਰਾਤ ਨੂੰ ਕਿੱਦਾਂ ਖਾ ਲੈਂਦੇ ਆ, ਕਿ ਪਹਿਲਾਂ ਜਿਹਨੂੰ ਭੰਡਦੇ ਸੀ ਅੱਜ ਉਹਨੂੰ ਨਾਲ ਬਿਠਾਇਆ ਤੇ ਅੱਜ ਉਹਨੂੰ ਜਿਹੜਾ ਹੈਗਾ ਤਰਨਤਾਰਨ ਜ਼ਿਲ੍ਹੇ ਦਾ ਵਾਲੀ ਬਣਾਉਣ ਨੂੰ ਫਿਰਦੇ ਆ। ਇਹ ਗੰਦੀਆਂ ਸਿਆਸਤਾਂ ਤੇ ਗੰਦੇ ਸਿਆਸਤਦਾਨ ਨੇ ਇਹ ਜਿਹੜੀਆਂ ਇਸ ਤਰੀਕੇ ਦੀਆਂ ਹਰਕਤਾਂ ਕਰਦੇ ਨੇ। ਸੋ ਸਾਨੂੰ ਸੋਚ ਸਮਝ ਕੇ ਵੋਟ ਕਰਨੀ ਚਾਹੀਦੀ ਆ ਕਿ ਜਿਨ੍ਹਾਂ ਨੇ ਤੇ ਪਹਿਲਾਂ 10-10, 20-20 ਸਾਲ ਜਿਹੜਾ ਹੈਗਾ ਉਹ ਲੁੱਟਿਆ ਤੇ ਹੁਣ ਉਹ ਇਹ ਵੇਸ਼ ਬਦਲ ਕੇ ਤੇ ਪਾਰਟੀ ਬਦਲ ਕੇ ਫੇਰ ਸਾਡੇ ਸਾਹਮਣੇ ਆ ਗਏ ਆ। ਪਰ ਇੱਕ ਮੈਂ ਨਾ ਬੜਾ ਧੰਨਵਾਦ ਵੀ ਕਰਦਾ ਇਹਨਾਂ ਦਾ ਹੀ, ਸਿਸੋਦੀਆ ਹੋਣਾਂ ਦਾ, ਤੇ ਦੂਜਾ ਧੰਨਵਾਦ ਮੈਂ ਕਰਦਾ ਗੁਰੂ ਅਕਾਲ ਪੁਰਖ ਵਾਹਿਗੁਰੂ ਦਾ ਕਿ ਇਹਨਾਂ ਨੂੰ ਕੰਮੇ ਲਾਤਾ। ਪਿਛਲੇ 40-40 ਸਾਲਾਂ ਤੋਂ ਜਿਹੜਾ ਹੈਗਾ ਸ਼ਹਿਰ 'ਚ ਕੋਈ ਨਾ ਕੰਮ ਨਹੀਂ ਹੋ ਰਿਹਾ। ਜਿੱਦਣ ਦਾ ਭਾਈ ਮਨਦੀਪ ਸਿੰਘ ਜੀ ਆਏ ਨਾ ਇਲੈਕਸ਼ਨ 'ਚ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਆਏ, ਤੇ ਸਾਡੇ ਨਾ ਬਾਠ ਰੋਡ ਦੇ ਉੱਤੇ ਬੜਾ ਜ਼ਿਆਦਾ ਨਰਕ ਸੀ। ਤੁਸੀਂ ਹੁਣ ਵੀ ਜਾ ਕੇ ਵੇਖੋ, ਦਿਨ ਰਾਤ ਉੱਥੇ ਕੰਮ ਚੱਲਣ ਡਿਆ। ਮੈਂ ਤਾਂ ਨਾ ਮਹੀਨਾ ਕੁ ਇਲੈਕਸ਼ਨ ਹੋਰ ਲੇਟ ਹੋ ਜੇ।
ਲੰਬੀ ਖਿੱਚ ਦੇਣੀ ਚਾਹੀਦੀ ਹੈ।
ਲੰਮੀ ਖਿੱਚ ਦੇਣੀ ਚਾਹੀਦੀ ਹੈ।
ਚਲੋ ਤਰਨ ਤਾਰਨ ਦਾ ਤਾਂ ਭਲਾ ਹੋ ਜਾਵੇ।
ਤਰਨ ਤਾਰਨ ਦਾ ਭਲਾ ਹੋ ਜੇ। ਅਸੀਂ ਚਾਹੁੰਦੇ ਆ ਕਮ ਸੇ ਕਮ ਕਿਤੇ ਸੀਵਰੇਜ ਪੈ ਜਾਣ, ਕਿਤੇ ਲਾਈਟਾਂ ਲੱਗ ਜਾਣ, ਕਿਤੇ ਟਾਈਲਾਂ ਇੱਟਾਂ ਲੱਗ ਜਾਣ ਤੇ ਕਮ ਸੇ ਕਮ ਸੜਕਾਂ ਗਲੀਆਂ ਥੋੜ੍ਹੀਆਂ ਸੋਹਣੀਆਂ ਹੋ ਜਾਣ ਤੇ ਸ਼ਾਇਦ ਤਰਨ ਤਾਰਨ ਥੋੜ੍ਹਾ ਸੋਹਣਾ ਲੱਗਣ ਲੱਗ ਪਏ। ਇਹ ਬਾਕੀ ਜਿਹੜਾ ਇਹਨਾਂ ਪੈਸਾ ਜਿਹੜਾ ਲਾਇਆ, ਜਿਹੜਾ ਇਕੱਠਾ ਕੀਤਾ, ਇਹਨਾਂ ਨੇ ਕੋਠੇ ਭਰੇ ਸੀ, ਉਹ ਹੁਣ ਲਾਉਣ ਡਏ ਆ। ਤੇ ਮੈਂ ਤੇ ਚੋਣ ਕਮਿਸ਼ਨ ਨੂੰ ਜਿਹੜਾ ਅਪੀਲ ਕਰਦਾ ਕਿ ਜਿਹੜਾ ਇਲੈਕਸ਼ਨ ਆ ਉਹ ਮਹੀਨਾ ਕੁ ਹੋਰ ਲੇਟ ਕਰੋ, ਜਿਹੜੀਆਂ ਨੁੱਕਰਾਂ ਨੱਕਰਾਂ ਵਾਰਡਾਂ ਵੂਡਾਂ ਰਹਿ ਜਾਣ ਉਹਨਾਂ ਦੇ ਵੀ ਕਿਤੇ ਲਾਈਟਾਂ ਲੂਟਾਂ ਹਰਮੀਤ ਲਵਾਈ ਦੇਵੇ।
ਤੇ ਭਾਜੀ ਜਿੱਦਾਂ ਮਤਲਬ ਪਿੰਡਾਂ ਦੇ ਵਿੱਚ ਸੜਕਾਂ ਸੁੜਕਾਂ ਦੇ ਕੀ ਹਾਲਾਤ ਆ ਇਸ ਵੇਲੇ? ਜਿੱਦਾਂ ਨਸ਼ੇ ਦਾ ਤੁਸੀਂ ਦੱਸਤਾ, ਸੜਕਾਂ ਦੇ ਕੀ ਹਾਲਾਤ ਆ? ਤੁਸੀਂ ਇੱਥੇ ਲੋਕਲ ਆ, ਦੇਖਦੇ ਆ, ਜਾਂ ਆਮ ਲੋਕਾਂ ਦੀਆਂ ਸਹੂਲਤਾਂ ਆ, ਪਿਛਲੇ ਜਿਹੜਾ ਇਹਨਾਂ ਦਾ 3.5 ਸਾਲ ਦਾ ਪੀਰੀਅਡ ਰਿਹਾ ਆ, ਉਹਦੇ ਵਿੱਚ ਲੋਕਾਂ ਨੂੰ ਇੱਧਰ ਕੀ ਕੀ ਚੀਜ਼ਾਂ ਮਿਲੀਆਂ ਤੁਹਾਡੇ ਹਿਸਾਬ ਨਾਲ?
ਇੱਕ ਨਸ਼ਾ ਸਭ ਤੋਂ ਜ਼ਿਆਦਾ ਮਿਲਿਆ, ਟੁੱਟੀਆਂ ਸੜਕਾਂ ਮਿਲੀਆਂ।
ਨਸ਼ਾ ਇੱਥੇ ਮਿਲ ਜਾਂਦਾ ਆਮ ਹੀ?
ਮੈਨੂੰ ਲੱਗਦਾ ਪਰਚੂਨ ਤੇ ਖੰਡ ਭਾਵੇਂ ਮੁੱਕ ਜੇ, ਨਸ਼ਾ ਨਹੀਂ ਮੁੱਕਦਾ। ਪਰਚੂਨ ਦੇ ਭਾਅ ਤੇ ਇੱਥੇ ਨਸ਼ੇ ਵਿਕਦੇ ਆ। ਤੁਸੀਂ ਕਿਤੇ ਗਲੀਆਂ ਮੁਹੱਲਿਆਂ 'ਚ ਜਾਓ, ਇੱਥੇ ਪਿੱਛੇ ਨਾਲ ਹੀ ਗਲੀਆਂ ਕਿਸਿਆਂ 'ਚ ਵੀ ਪੈ ਜਾਓ ਤੇ ਹੋ ਸਕਦਾ ਕੋਈ ਜੇਬ ਬਾਝੀ ਪਾ ਕੇ ਤੁਰਿਆ ਫਿਰੇ।
ਪਰ ਮਾਨ ਸਾਹਿਬ ਤੇ ਅਕਸਰ ਬਿਆਨ ਦਿੰਦੇ ਆ ਵੀ ਮੈਂ ਹੀ ਪੰਜਾਬ ਵਿੱਚੋਂ ਨਸ਼ਾ ਖਤਮ ਕਰ ਦੇਵਾਂਗੇ, ਸਾਡਾ ਤੇ ਨਸ਼ਿਆਂ ਦੇ ਖਿਲਾਫ ਯੁੱਧ ਆ, ਅਸੀਂ ਜੰਗ ਛੇੜੀ ਆ, ਜਿੱਦਾਂ ਬਹੁਤ ਗੱਲਾਂ ਬਾਤਾਂ ਕਰਦੇ ਆ, ਪਰ ਕੀ ਉਹ ਜ਼ਮੀਨੀ ਪੱਧਰ ਦੇ ਉੱਤੇ ਉਹ ਕੰਮ ਹੋ ਰਿਹਾ ਨਸ਼ੇ ਠੱਲ ਕਰਨ ਵਿੱਚ? ਕੀ ਤਰਨ ਤਾਰਨ ਵਿੱਚ ਪੰਜਾਬ ਸਰਕਾਰ ਜਿਹੜੀ ਆ ਮੌਜੂਦਾ, ਉਹ 3.5 ਸਾਲਾਂ ਵਿੱਚ ਕਾਮਯਾਬ ਹੋਈ ਤੁਹਾਡੇ ਹਿਸਾਬ ਨਾਲ?
ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਹੀ ਨਹੀਂ ਅਜੇ ਕਾਮਯਾਬ ਹੋਏ ਆਪਣਾ ਨਸ਼ਾ ਛੱਡਣ 'ਚ, ਤੇ ਉਹਨਾਂ ਨੇ ਦੂਜਿਆਂ ਦਾ ਕੀ ਛਡਾਉਣਾ?
ਅੱਛਾ ਜੀ।
ਪਹਿਲਾਂ ਕਮ ਸੇ ਕਮ ਉਹ ਆਪਣਾ ਛੱਡ ਦੇਣ ਤੇ ਫੇਰ ਹੀ ਦੂਜੇ ਨੂੰ ਕਹਿਣਗੇ। ਹੁਣ ਮੈਂ ਸ਼ਰਾਬ
ਯਾਰ, ਉਹਨਾਂ ਨੇ ਤਾਂ ਭਾਜੀ ਸਹੁੰ ਵੀ ਖਾਧੀ ਸੀ ਆਪਣੀ ਮੰਮੀ ਨੂੰ ਕੋਲ ਖੜ ਕੇ ਯਾਰ, ਮਾੜਾ ਮੋਟਾ ਤਾਂ ਯਕੀਨ ਕਰ ਲਿਆ ਕਰੋ ਯਾਰ, ਅਗਲਾ ਮੁੱਖ ਮੰਤਰੀ ਹੈ।
ਨਹੀਂ ਨਹੀਂ, ਬੜੇ ਸਤਿਕਾਰਯੋਗ ਆ, ਮੈਂ ਤਾਂ ਹੀ ਕਹਿ ਰਿਹਾ, ਸਾਡੇ ਬਹੁਤ ਹੀ ਅਤੀ ਸਤਿਕਾਰਯੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ, ਉਹਨਾਂ ਦਾ ਬੜੀ ਬੇਨਤੀ ਆ ਕਿ ਜੇ ਤੁਸੀਂ ਛੱਡੀ ਆ ਤੇ ਉਹ ਜਿਹੜੇ ਝੋਲੇ ਜਿਹੇ ਐਂ ਜੇ ਕਰਦੇ, ਉਹ ਪਤਾ ਨਹੀਂ ਆਠੇ ਜਿਹੇ ਕਿਉਂ ਬਣਾਉਂਦੇ ਰਹਿੰਦੇ ਆ।
ਉਹ ਭਾਈ, ਕੰਮ ਦਾ ਪੰਜਾਬ ਦਾ ਭਾਰ ਜ਼ਿਆਦਾ, ਉਹ ਕੋਈ ਵੇਲੇ ਭਾਰ ਨਾਲ ਨਾ ਬੰਦੇ ਦੇ ਪੈਰ ਏਦਾਂ ਡਾਮਾਡੋਲ ਕਰਨ ਲੱਗ ਪੈਂਦੇ ਆ।
ਉਹ ਇੱਕ ਦਿਨ ਮੈਂ ਵੇਖਣ ਡਿਆ ਸਲਾਮੀ ਦੇ ਰਹੇ ਤੇ ਉਦਣ ਵੀ ਐਂ ਜੇ ਪਤਾ ਨਹੀਂ ਕਰ ਉਹ ਕਾਹਦਾ ਭਾਰ ਹੋ ਗਿਆ ਸੀ, ਉਦਣ ਵੀ ਮੈਂ ਵੇਖਿਆ ਉਹਨਾਂ ਨੂੰ ਕਰਦਿਆਂ ਸਲਾਮੀ ਵਾਰ ਵੀ। ਤੇ ਮੈਨੂੰ ਲੱਗਦਾ ਨਹੀਂ ਆ ਕਿ ਉਹ ਛੱਡਿਆ। ਵੈਸੇ ਜੇ ਛੱਡਿਆ ਨਾ ਤੇ ਉਹਨਾਂ ਨੂੰ ਪ੍ਰਮਾਣ ਪੱਤਰ ਦੇ ਦੇਣਾ ਚਾਹੀਦਾ, ਡੋਪ ਟੈਸਟ ਕਰਾ ਲੈਣ।
ਕੌਣ ਜੀ?
ਓਏ ਆਪਣੇ ਮੁੱਖ ਮੰਤਰੀ ਸਾਹਿਬ।
ਯਾਰ, ਅਗਲੇ ਨੇ ਨਹੀਂ ਕਰਾਉਣਾ ਹੋਊਗਾ, ਆਪਾਂ ਧੱਕੇ ਨਾਲ ਕਰੀ ਜਾਣਾ ਅਗਲੇ ਦਾ, ਮੁੱਖ ਮੰਤਰੀ ਦਾ?
ਉਹ ਫਿਰ ਦੱਸ ਦੇਣ ਨਾ।
ਉਹ ਭਾਜੀ, ਉਹ ਡੋਪ ਟੈਸਟ ਵਿੱਚ ਤਾਂ ਮੈਨੂੰ ਲੱਗਦਾ ਜਿਹੜੀਆਂ ਮਾੜੀਆਂ ਦਾਰੂ ਆਉਣੀਆਂ, ਅਗਲੇ ਜੇ ਪੀਂਦੇ ਵੀ ਹੋਣਗੇ, ਘੱਟੋ ਘੱਟ 30-40 ਹਜ਼ਾਰ ਦੀ ਤਾਂ ਬੋਤਲ ਹੋਊਗੀ। ਕਿੰਨੇ ਪੰਜਾਬ ਵਿੱਚ ਠੇਕੇਦਾਰ ਆ, ਕਿਸੇ ਨੂੰ ਕਹਿ ਦੇਣਾ ਵੀ ਸੀਐਮ ਨੇ ਪੀਣੀ ਆ, ਦੋ ਚਾਰ ਪੇਟੀਆਂ ਛੱਡ ਜਾਓ, ਹੈਨਾ? ਉਹ ਤਾਂ ਚਲੋ ਉਹਨਾਂ ਦੇ ਬੰਦੇ ਬਹੁਤ ਹੁੰਦੇ ਆ, ਤੇ ਆਪਾਂ ਯਾਰ ਹੁਣ ਉਹਨਾਂ ਦਾ ਕੀ ਪਤਾ ਉਹ ਪੀਂਦੇ ਇਦਾਂ ਦੀ ਹੋਣ ਜਿਹੜੀ ਡੋਪ ਟੈਸਟ ਜਨਾਬ, ਫੇਰ ਆਪਾਂ ਕੀ ਕਰਾਂਗੇ? ਕਹਿ ਤਾਂ ਦਿੰਦੇ ਆ, ਮਾਨ ਸਾਹਿਬ ਕਹਿੰਦੇ ਡੋਪ ਟੈਸਟ ਕਰਾਓ।
ਨਹੀਂ ਨਹੀਂ, ਉਹ ਨਾ ਤੁਸੀਂ ਵੇਖਿਆ ਹੋਣਾ ਇੱਕ ਵਾਰ ਉਹਨਾਂ ਦੇ ਬੜੇ ਕੁਲੀਗ ਸੀ ਆਪਣੇ ਜਿਹੜੇ ਵਕੀਲ ਸਾਹਿਬ, ਮੈਂ ਨਾਂ ਉਹਨਾਂ ਦਾ ਭੁੱਲ ਗਿਆ ਏ, ਐਮਪੀ ਸਾਹਿਬ ਸੀ ਦਿੱਲੀ ਤੋਂ, ਵਕੀਲ ਨੇ, ਤੇ ਉਹ ਐਮਪੀ ਸੀ, ਤੇ ਐਮਪੀ ਸਾਹਿਬ ਉਹ ਲਾਗੇ ਬਹਿ ਕੇ ਕਹਿੰਦੇ, "ਯਾਰ ਇਹ ਮੈਂ ਨਹੀਂ ਇਹਦੇ ਲਾਗੇ ਬਹਿਣਾ, ਇਹਦੇ ਕੋਲ ਸੰਤਰੇ ਦੀ ਬੜੀ ਜ਼ਿਆਦਾ ਬਦਬੂ ਆਉਂਦੀ ਆ।"
ਭਾਜੀ, ਉਦੋਂ ਮੁੱਖ ਮੰਤਰੀ ਨਹੀਂ ਸੀ, ਉਦੋਂ ਐਮਪੀ ਸੀ, ਉਦੋਂ ਚਲੋ ਬੰਦਾ ਮਾੜੀ ਵੀ ਪੀ ਲੈਂਦਾ। ਹੁਣ ਅਹੁਦਾ ਵੱਧ ਗਿਆ ਨਾ, ਹੁਣ ਤਾਂ ਪੂਰੇ ਪੰਜਾਬ ਦਾ ਮਤਲਬ ਜਿੱਦਾਂ ਮੁਖੀਆ ਬਣ ਗਿਆ, ਤੇ ਉਹਨੇ ਮਾੜੀ ਥੋੜਾ ਪੀਣੀ। ਉਦੋਂ ਟਾਈਮ ਹੀ ਉਦਾਂ ਦਾ ਸੀ ਬੰਦਾ, ਚਲੋ ਤੇ ਸਮੇਂ ਦੇ ਹਿਸਾਬ ਨਾਲ ਚੀਜ਼ਾਂ ਬਦਲਦੀਆਂ ਜਾਂਦੀਆਂ।
ਨਹੀਂ ਨਹੀਂ ਨਹੀਂ, ਵੇਖੋ ਜੀ, ਉਹ ਉੱਥੇ ਕੀ ਰਹਿੰਦਾ ਹੁੰਦਾ ਕੰਮ, ਹੈ ਨਾ? ਭਾਵੇਂ ਕਿੰਨਾ ਵੀ ਤੁਸੀਂ ਉਹਨੂੰ ਕਰ ਦਈਏ ਨਾ, ਆਪਾਂ ਉੱਚੇ ਤੱਕ ਬਹਾ ਦਈਏ। ਉਹ ਇੱਕ ਵਾਰ ਨਾ ਕੀ ਹੋਇਆ ਕਿ ਇੱਕ ਜਿਹੜਾ ਹੈਗਾ ਸੀ ਰਾਜਾ, ਉਹ ਮੇਰੇ ਵਰਗਾ ਹੈਗਾ ਸੀ ਭਿਖਾਰੀ ਜਿਹਾ, ਉਹਨੂੰ ਰਾਜਾ ਬਣਾ ਤਾ। ਇੱਕ ਬੰਨੇ ਸ਼ਾਹੀ ਖੂਨ ਸੀ, ਉਹਨਾਂ ਦੋਵਾਂ ਨੂੰ ਬਿਠਾ ਤਾ ਤੇ ਇੱਕ ਨਾ ਆ ਗਿਆ, ਇੱਕੋ ਜਿਹਾ ਵੇਸ਼ ਪਾ ਤੇ ਦੋਵਾਂ ਦੇ, ਇੱਕੋ ਜਿਹੀਆਂ ਚੀਜ਼ਾਂ ਪਾ ਤੀਆਂ। ਉਹ ਇੱਕ ਵਿਚਾਰਾ ਆ ਗਿਆ ਮੰਗਣ ਵਾਸਤੇ, ਉਹਨੇ ਮੰਗਿਆ ਤੇ ਇੱਕ ਨੇ ਜਿਹੜਾ ਹੈਗਾ ਸੀ, ਜਿਹੜਾ ਭਿਖਾਰੀ ਦੇ ਰੂਪ ਦੇ ਜਾਂ ਇੱਕੋ ਜਿਹਾ ਰੂਪ ਸੀ, ਜਿਹੜਾ ਅਸਲੀ ਰਾਜਾ ਸੀ ਨਾ, ਉਹਨੇ ਉਹਨੂੰ ਨਾ ਆਪਣਾ ਲਾਹ ਕੇ ਜਿਹੜਾ ਗਹਿਣਾ ਸੀ ਉਹ ਦੇਤਾ, ਤੇ ਜਿਹੜਾ ਮੇਰੇ ਵਰਗੇ ਨੂੰ ਬਣਾਇਆ ਸੀ ਉਦੋਂ ਪਾਇਆ। ਤੇ ਮੈਂ ਕਿਹਾ, ਯਾਰ ਹੁਣ ਤੇ ਮਸਾਂ ਮਿਲਿਆ, ਤੇ ਮੈਂ ਕੱਢ ਕੇ ਚਿੱਲਰ ਦੇਤਾ। ਉਹ ਕਹਿੰਦੇ, "ਜੀ ਹਾਂਜੀ, ਰਾਜਾ ਕੌਣ ਆ?" ਉਹ ਕਹਿੰਦੇ, "ਰਾਜਾ ਇਹ ਬੈਠਾ।" ਉਹ ਕਹਿੰਦੇ, "ਤੁਸੀਂ ਕਿੱਦਾਂ ਪਛਾਣਿਆ?" ਕਹਿੰਦਾ, "ਭਿਖਾਰੀ ਨੇ ਭਿਖਾਰੀ ਵਾਲੇ ਹੀ ਕੰਮ ਕਰਨੇ ਆ, ਇਹਦੇ ਕੋਲ ਚਿੱਲਰਾਂ ਵਾਲਾ ਬੰਦਾ, ਉਹਨੇ ਚਿੱਲਰ ਹੀ ਦੇਣੇ ਆ।" ਤੇ ਉਹ ਸੰਤਰੇ ਵਾਲਾ, ਉਹਨੇ ਸੰਤਰੇ ਤੇ ਹੀ ਰਹਿਣਾ।
ਮੈਂ ਦੂਜੀ ਚੀਜ਼ ਅਸਰ ਘੱਟ ਕਰਦੀ।
ਦੂਜੀ ਨੇ ਕਰਨੀ ਨਹੀਂ ਜੀ। ਠੀਕ। ਉਹਨਾਂ ਨੂੰ ਚਾਹੀਦਾ ਮਿੰਟੋ ਮਿੰਟ ਭਵਾਟਣੀ।
ਮਾਨ ਸਾਹਿਬ, ਜਿੱਦਾਂ ਮਤਲਬ 27 ਤੋਂ ਪਹਿਲਾਂ ਪਹਿਲਾਂ ਹੈ ਨਾ, ਇਹ ਵੀ ਥੋੜੇ ਦੋਸ਼ ਜਿਹੜੇ ਤੁਸੀਂ ਮਤਲਬ ਗਾਂਹ ਇਹਨਾਂ ਨੂੰ ਮੌਕਾ ਨਹੀਂ ਦੇਣਾ ਆਪਾਂ, ਵੀ ਆਪਾਂ ਐਨ ਟੈਸਟ ਕਰਾ ਕੇ ਤਾਂ ਮੂਹਰੇ ਰੱਖਣਾ, ਸਾਰੇ ਪੇਪਰ ਪੂਰੇ ਐਨ ਪੇਪਰ ਵਰਕ ਪੂਰਾ ਚਾਹੀਦਾ, ਬਾਕੀ ਚੀਜ਼ਾਂ ਚੱਲਦੀਆਂ ਰਹਿਣੀਆਂ ਚਾਹੀਦੀਆਂ। ਕਿਉਂ ਜੀ?
ਬਿਲਕੁਲ। ਨਹੀਂ, ਪੇਪਰ ਵਰਕ ਚਲੋ ਦੇਣ, ਅਸੀਂ ਆਹਨੇ ਪੇਪਰ ਵਰਕ ਨਾ ਵੀ ਦੇਣ, ਕੋਈ ਗੱਲ ਨਹੀਂ, ਪੇਪਰ ਵਰਕ ਦੀ ਕੋਈ ਲੋੜ ਨਹੀਂ ਆ, ਬਸ ਲਾਚੀਆਂ ਲੂਚੀਆਂ ਖਾ ਕੇ ਆ ਜਾਇਆ ਕਰਨ। ਤੇ ਦੂਜੀ ਬੇਨਤੀ ਮੈਂ ਸਰਦਾਰ ਸਾਹਿਬ ਨੂੰ ਇਹ ਕਰਾਂਗਾ ਕਿ ਆਪਣੀ ਜਨਤਾ ਦਾ ਖਾਸ ਧਿਆਨ ਕੀਤਾ ਜਾਵੇ, ਕਿਉਂਕਿ ਮੈਂ ਵੀ ਬੜਾ ਵੱਡਾ ਭਮੱਕੜ ਰਿਹਾ ਇਹਨਾਂ ਦਾ। ਮੈਂ ਬੜਾ ਚੜ੍ਹ ਚੜ੍ਹ ਕੋਠਿਆਂ ਤੇ ਇਨਕਲਾਬ ਜਿੰਦਾਬਾਦ, ਇਸ ਵਾਰ ਆਊਗੀ ਝਾੜੂ ਕੀ ਸਰਕਾਰ, ਬੜੇ ਨਾਅਰੇ, ਬੜੇ ਸਲੋਗਨ ਦਿੱਤੇ ਮੈਂ ਵੀ।
ਤੇ ਭਾਜੀ, ਪਤਾ ਕਿੱਦਾਂ ਉਹ ਚੱਕਰ ਹੋ ਗਿਆ ਨਾ, ਪਹਿਲਾਂ ਆਪ ਹੀ ਮੁੱਖ ਮੰਤਰੀ ਬਣਾ ਦੇਣਾ, ਹੁਣ 5 ਸਾਲ ਖਾ ਗਾਲਾਂ।
ਹੁਣ ਮੈਂ ਨਾ, ਮੈਨੂੰ ਕਈ ਵਾਰ ਮੈਂ ਉਂਗਲ ਫੜ ਕੇ ਨਾ ਮੈਂ ਕਰਦਾ, ਕਿਹੜੇ ਉਂਗਲ ਨਾਲ ਮੈਂ ਬਟਨ ਦਬਾ ਬੈਠਾ ਤੇ ਕਿਹੜੇ ਉਂਗਲ ਨਾਲ ਲੋਕਾਂ ਨੂੰ। ਮੈਂ ਇੱਕ ਦਿਨ ਰਿਸ਼ਤੇਦਾਰੀ 'ਚ ਚਲ ਗਿਆ ਤੇ ਮੈਨੂੰ ਆਂਹਦਾ, "ਹਾਂ ਕਿੱਦਾਂ?" ਮੇਰੇ ਫੁੱਫੜ ਜੀ ਸੀ, ਮੈਨੂੰ ਆਂਹਦੇ, "ਹਾਂਜੀ ਕਿੱਦਾਂ ਝਾੜੂ ਵਾਲਿਓ ਸਾਬਕਾ?" ਮੈਂ ਯਾਰ ਹੁਣ ਤਾਂ ਨਾ ਗਾਲਾਂ ਨਾ ਦਿਓ। ਕਹਿੰਦਾ, "ਮੈਂ ਤੇ ਸਾਬਕਾ ਹੀ ਕਿਹਾ।" ਮੈਂ ਕਿਹਾ, "ਸਾਨੂੰ ਤੇ ਗਾਲਾਂ ਵਰਗੀ ਲੱਗਦੀ ਇਹ ਗੱਲ, ਹੁਣ ਝਾੜੂ ਵਾਲਾ ਕਹਿਣਾ ਵੀ ਸਾਨੂੰ ਗਾਲਾਂ ਵਰਗਾ ਲੱਗਦਾ।"
ਤੁਸੀਂ ਹੁਣ ਤੁਹਾਨੂੰ ਮਤਲਬ ਜਿੱਦਾਂ ਅਸੀਂ ਸਾਬਕਾ ਭਮੱਕੜ ਕਹਿ ਸਕਦੇ?
ਨਹੀਂ ਜੀ, ਉਹ ਵੀ ਗਾਲ ਹੀ ਲੱਗਦੀ ਜੋ।
ਗਾਲ ਹੀ ਲੱਗਦੀ ਭਾਜੀ।
ਉਹ ਵੀ ਸਾਨੂੰ ਗਾਲ ਹੀ ਲੱਗਦੀ ਜੋ, ਹੈ ਨਾ, ਸਾਬਕਾ ਵੀ ਨਾ ਕਹੋ ਸਾਨੂੰ। ਪਰ ਇਹ ਬੇਨਤੀ ਜ਼ਰੂਰ ਕਰਦੇ ਆ ਕਿ ਵੀਰ ਚਾਹੇ ਕਿੱਦਾਂ ਵੀ ਆ, ਅਸੀਂ ਤੇਰੇ ਕੋਈ ਵਿਰੋਧੀ ਨਹੀਂ ਆ, ਤੇਰੇ ਕੋਈ ਅਸੀਂ ਦੁਸ਼ਮਣ ਨਹੀਂ। ਤੈਨੂੰ ਅਸੀਂ ਚੁਣਿਆ ਸੀ ਪੰਜਾਬ ਦੇ ਭਲੇ ਵਾਸਤੇ ਤੈਨੂੰ ਚੁਣਿਆ ਸੀ ਅਸੀਂ। ਬੇਅਦਬੀਆਂ ਜਿਨ੍ਹਾਂ ਨੇ ਕੀਤੀਆਂ ਉਹਨਾਂ ਨੂੰ ਅਸੀਂ ਸਜ਼ਾ ਦਿਵਾਉਣ ਵਾਸਤੇ ਤੈਨੂੰ ਚੁਣਿਆ ਸੀ ਅਸੀਂ, ਨਸ਼ੇ ਬੰਦ ਕਰਾਉਣ ਵਾਸਤੇ ਤੈਨੂੰ ਅਸੀਂ ਚੁਣਿਆ ਸੀ ਕਿ ਤੂੰ ਪੰਜਾਬ ਦਾ ਭਲਾ ਕਰੇਂਗਾ, ਕਿਸਾਨਾਂ ਦੇ ਨਾਲ ਖੜੇਂਗਾ, ਪਰ ਤੂੰ ਖੜਿਆ ਕਿਹਦੇ ਨਾਲ?
ਇੱਕ ਚੀਜ਼ ਭੁੱਲ ਗਏ ਭਾਜੀ। ਹਾਂਜੀ। VIP culture ਵੀ ਕਹਿੰਦੇ ਉਹ ਵੀ ਖਤਮ ਕਰਨਾ ਜੀ।
ਨਹੀਂ ਨਹੀਂ, ਉਹ ਨਾ ਖਤਮ ਕਰਤਾ ਜੀ, ਉਹਨਾਂ ਨੇ VVIP ਸ਼ੁਰੂ ਕਰਤਾ।
ਅੱਛਾ, ਮੂਹਰੇ ਵੀ ਇੱਕ ਹੋਰ ਲਾ ਅੱਛਾ, ਠੀਕ ਹੈ ਜੀ।
ਇੱਕ ਹੋਰ ਲਾਤੀ ਆ। ਹਾਂ ਹਾਂ, ਉਹ ਖਤਮ ਹੋ ਗਿਆ, VIP ਖਤਮ ਹੋ ਗਿਆ ਜੀ। ਉਹ ਸਹੀ ਆ, ਉਹ ਜਗ੍ਹਾ ਤੇ ਉਹ ਬਿਲਕੁਲ ਸਹੀ ਆ। ਉਹਨਾਂ ਨੇ ਡਬਲ ਵੀ ਕਰਤਾ ਹੁਣ। ਠੀਕ ਹੈ ਜੀ। ਪਹਿਲਾਂ ਮੰਨ ਕੇ ਚੱਲੋ ਕਿ ਕਿਤੇ 30-40 ਗੱਡੀਆਂ ਸੀ, ਹੁਣ 30-40 ਹੋਰ ਵੱਧ ਗਈਆਂ। ਤੇ ਜੇ ਤੁਸੀਂ ਮੌਕਾ ਦੇਤਾ ਅਗਲੀ ਵਾਰ ਤੇ ਆਪਾਂ 30-40 ਹੋਰ ਵਧਾਵਾਂਗੇ। ਠੀਕ ਹੈ ਜੀ। ਤੇ ਹੋ ਸਕਦਾ ਹੈ ਕਿ ਇੱਕ ਵੀ ਹੋਰ ਖੋਜ ਕਰ ਦਈਏ ਤੇ ਆਪਾਂ ਤਿੰਨ ਚਾਰ ਵੀਆਂ ਲਾ ਦਈਏ।
ਤੁਸੀਂ ਇੱਕ ਉਹ ਵੀਡੀਓ ਦੇਖੀ ਵੀ ਇੱਕ ਉਹ ਜਿੱਦਾਂ ਭਗਵੰਤ ਮਾਨ ਸਾਹਿਬ ਹੁਣਾਂ ਦਾ ਜਿਹੜਾ ਕੱਟੜ ਸਪੋਰਟਰ ਸੀਗਾ, ਹਾਂਜੀ। ਉਹ ਇੱਕ ਦਿਨ ਵਿਚਾਰਾ ਹਾਕਾਂ ਮਾਰਦਾ ਰਿਹਾ, "ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ" ਹੁਣੀ ਆਰਾਮ ਨਾਲ ਤਾਕੀ ਬਾਹਰ ਸੀਗੇ, ਹਾਂ। ਤਾਕੀ ਖੋਲ੍ਹੀ ਤੇ ਵਿੱਚ ਵੜ ਗਿਆ, ਤਾਕੀ ਬੰਦ ਕੀਤੀ। ਉਹ ਵਿਚਾਰੇ ਦੇ ਦਿਲ ਤੇ ਕਿੰਨੀ ਠੇਸ ਲੱਗੀ ਹੋਊਗੀ। ਤੁਸੀਂ ਉਹਨੂੰ ਮਾੜਾ ਕੁਛ ਕਹਿਣਾ ਚਾਹੁੰਦੇ ਹੋ? ਉਸ ਵੀਰ ਨੂੰ ਹੀ ਕਹਿ ਦਿਓ, ਮਾਨ ਸਾਹਿਬ ਨੇ ਤਾਂ ਆਪਣੀ ਵੀਡੀਓ ਦੇਖਣੀ ਨਹੀਂ।
ਨਹੀਂ ਨਹੀਂ, ਮੈਂ ਉਸ ਵੀਰ ਨੂੰ ਵੀ ਕਹਿਣਾ ਚਾਹੁੰਦਾ ਕਿ ਵੀਰ ਜਿਹੜਾ ਇੱਕ ਨਹੀਂ, ਉਹਦੇ ਵਰਗੇ ਮੈਂ ਵੀ ਬੈਠਾ, ਉਹਦੇ ਵਰਗੇ ਹੋਰ ਵੀ ਹਜ਼ਾਰਾਂ ਬੈਠੇ ਆ। ਅਸੀਂ ਵੀ ਬੜਾ ਕਹਿੰਦੇ ਆ, ਆਹ ਆ ਗਿਆ ਪੰਜਾਬ ਦਾ ਜਰਨੈਲ, ਆਹ ਆ ਗਿਆ। ਤੇ ਉਹ ਜਰਨੈਲ ਸਾਹਿਬ ਉਦੋਂ ਭੱਜ ਭੱਜ ਕੇ ਨਾ ਫੋਟੋਆਂ ਲਵਾਉਂਦੇ ਹੁੰਦੇ ਸੀ ਕਿ ਹਾਂ ਬਸ ਇਹੀ ਆ, ਇਹੀ ਨੇ। ਅਸੀਂ ਛੁੱਟੀਆਂ ਲੈ ਲੈ ਕੇ, ਅਸੀਂ ਕਈ ਕੁਛ ਕਰ ਕਰਕੇ ਇਹਨਾਂ ਦਾ ਜਿਹੜਾ ਹੈਗਾ ਇਹ ਪ੍ਰਚਾਰ ਕੀਤਾ। ਤੇ ਮੈਂ ਉਸ ਵੀਰ ਨੂੰ ਕਹਿਣਾ ਚਾਹੁੰਦਾ ਕਿ ਜਿੰਨੀ ਤੂੰ ਮਿਹਨਤ ਕੀਤੀ ਆ, ਹੁਣ ਤੂੰ ਉਹ ਪੰਜਾਬ ਵਾਸਤੇ ਮਿਹਨਤ ਕਰ ਤੇ ਉਹਨਾਂ ਦੀ ਸੱਚਾਈ ਦੱਸ। ਜਦੋਂ ਨਾਲ ਸੱਜੇ ਖੱਬੇ ਖੜ ਕੇ ਤੂੰ ਫੋਟੋਆਂ ਲਵਾਉਣਾ ਹਾਂ, ਰੋਟੀ ਦਾ ਟਿਫਨ ਘਰੋਂ ਲੈ ਕੇ ਜਾਣਾ ਹਾਂ, 100-100 ਬੰਦਿਆਂ ਦੀ ਰੋਟੀ, 4 ਵਜੇ ਤੋਂ ਉੱਠ ਕੇ ਭੈਣਾਂ ਜਿਹੜੀਆਂ ਹੈਗੀਆਂ ਸਾਡੀਆਂ ਰੋਟੀਆਂ ਪਕਾਉਣ ਲੱਗ ਪੈਂਦੀਆਂ ਹੁੰਦੀਆਂ ਤੇ ਤੂੰ ਕਰੀਬ 100-200 ਰੋਟੀ ਬੰਨ੍ਹ ਕੇ ਤੇ ਨਾਲ ਅਚਾਰ ਦਾਲ ਬੰਨ੍ਹ ਕੇ ਲੈ ਕੇ ਜਾਣਾ ਹੁੰਦਾ ਤੇ ਮੇਰੇ ਹਿਸਾਬ ਤੇ 5 ਲੀਟਰ ਦੀ ਤੇਰੇ ਹੱਥ 'ਚ ਥਰਮੋਸ਼ ਵੀ ਹੁੰਦੀ।
ਜੇ ਉਦਣ ਭਾਜੀ ਨਾ ਮਾਨ ਸਾਹਿਬ ਉਹਨੂੰ ਹਾਕ ਮਾਰ ਕੇ ਮਾੜਾ ਗੱਡੀ 'ਚ ਬਿਠਾ ਕੇ ਤੇ ਜਿੱਦਾਂ 2 ਕੁ ਮਿੰਟ ਦਾ ਸਫ਼ਰ ਕਰਾਉਂਦੇ ਆ ਨਾ, ਉਹ ਸਾਰਾ ਹੀ ਮੁੱਲ ਮੁੜ ਜਾਣਾ ਸੀ।
ਸਾਰਾ ਮੁੱਲ ਮੁੜ ਜਾਣਾ ਸੀ। ਅਸਲੀ ਗੱਲ ਹੀ ਇਹ ਆ ਵਾਹਿਗੁਰੂ, ਜਿਹੜੇ ਤੇ ਜਜ਼ਬਾਤੀ ਸੀ, ਜਿਹੜੇ ਚੰਗੇ ਬੰਦੇ ਸੀ, ਇਹਨਾਂ ਨੇ ਸਾਰੇ ਦੂਰ ਸੁੱਟ ਤੇ। ਉਹਦਾ ਕਾਰਨ ਇਹ ਆ ਕਿ ਇਹ ਲੁੱਟਣਾ ਚਾਹੁੰਦੇ ਸੀ ਤੇ ਜਿਨ੍ਹਾਂ ਨੇ ਇਹਨਾਂ ਨੂੰ ਬਣਾਇਆ, ਉਹਨਾਂ ਦੀ ਸਾਫ਼ ਸੁਥਰੀ ਤੇ ਸੱਚੀ ਨੀਤ ਸੀ ਕਿ ਪੰਜਾਬ ਦਾ ਭਲਾ ਹੋਊਗਾ। ਇਹਨਾਂ ਨੂੰ ਚਾਹੀਦਾ ਹੈ ਕਿ ਜਿੱਦਾਂ ਪਹਿਲਾਂ ਨੇ ਲੁੱਟਿਆ, ਉਦਾਂ ਹੀ ਅਸੀਂ ਹੁਣ ਵੀ, ਅੱਜ ਵੀ ਜਿਹੜੇ ਉਹਦੇ ਨਾਲ ਤੁਰੇ ਫਿਰਦੇ ਆ, ਉਹ ਸਿਰਫ ਲੁੱਟਣ ਲਾਟਣ ਵਾਸਤੇ ਹੀ ਆ। ਕਿਸੇ ਨੇ ਬੰਗਲੇ ਬਣਾ ਲਏ, ਕਿਸੇ ਨੇ ਗੱਡੀਆਂ ਲੈ ਲਈਆਂ। ਕੋਈ ਇੱਕ ਮੈਡਮ ਸਕੂਟਰੀ ਵਾਲੀ ਸੀ, ਉਹ ਆਂਹਦੀ ਮੇਰੇ ਕੋਲ ਸਕੂਟਰੀ ਆ ਤੇ 10,000 ਮੇਰੇ ਅਕਾਊਂਟ 'ਚ ਆ।
ਇੱਕ ਆਪਣਾ ਭਾ ਸਾਈਕਲ ਤੇ ਵੀ ਜਾਂਦਾ ਹੁੰਦਾ, ਉਹ ਖਰੇ ਨਾਭੇ ਦਾ ਆ।
ਉਹ ਨਾ, ਉਹ ਬੜਾ ਸਾਈਕਲ ਤੇ ਜਾਣਾ, ਉਹ ਕੱਛੂ ਕੁੰਮੇ ਫੜਦਾ ਫਿਰਦਾ ਸੀ ਪਾਣੀ 'ਚ, ਐਤਕੀਂ ਲੱਭਾ ਹੀ ਨਹੀਂ ਆ ਕਦੀ। ਉਹਨੇ ਉਹ ਕੱਛੂ ਕੁੰਮਾ ਤੇ ਉੱਥੇ ਲਿਖਿਆ, ਇੱਕ ਦਿਨ ਮੱਛੀ ਫੜੀ ਫਿਰਦਾ ਸੀ, ਕਹਿੰਦਾ ਮੈਂ ਪਾਣੀ 'ਚੋਂ ਕੱਢ ਕੇ ਜਾਨ ਬਚਾਈ, ਉਹਦੀ ਡੁੱਬ ਚੱਲੀ ਸੀ ਮੱਛੀ। ਤੇ ਮੈਂ ਉਹ ਸਾਰੀਆਂ ਚੀਜ਼ਾਂ ਉਹ ਵੇਖਦਾ ਰਿਹਾ। ਉਹ ਭਾ ਨੇ ਜਿੱਦਣ ਬਣ ਕੇ ਆਇਆ, ਉਹ ਪਹਿਲਾਂ ਉਹ ਸਾਈਕਲ ਤੇ, ਤੇ ਜਿੱਦਣ ਬਣ ਕੇ ਆਇਆ ਮੇਰੇ ਹਿਸਾਬ ਤੇ ਉਦਣ ਉਹ ਸਭ ਤੋਂ ਵੱਡੀ ਗੱਡੀ 'ਚ ਉਹੀ ਸੀ ਪਹਿਲੀਆਂ 'ਚ ਹੀ। ਤੇ ਮੈਂ ਪਿੱਛੇ ਇੱਕ ਦਿਨ ਵੇਖ ਵੀ ਰਿਹਾ ਹਾਂ ਕਿ ਉਹਨੂੰ ਕਰੀਬ ਇੱਕ ਜਿਹੜਾ ਹੈਗਾ ਲੱਖ 1.5 ਲੱਖ ਦਾ ਉਹਦਾ ਤੇਲ ਦਾ ਹੀ ਖਰਚਾ ਉਹਨਾਂ ਨੇ ਬਣਾ ਲਿਆ ਮਹੀਨੇ ਦਾ। ਤੇ ਇਹ ਨੇ ਉਹਨਾਂ ਦੇ ਸਾਰੇ ਪਖੰਡ ਨੇ, ਕੋਈ ਹੋਰ ਜ਼ਿਆਦਾ ਖਾਸ ਗੱਲ ਨਹੀਂ ਮੈਨੂੰ ਲੱਗਦੀ।
ਬਹੁਤ ਬਹੁਤ ਧੰਨਵਾਦ ਜੀ। ਚੱਲ ਬਈ ਮੁੰਡਿਆ।